ਜਿੰਮ ਕਰਦੇ ਆ, ਬਦਾਮ ਖਾਣ ਲੱਗ ਜਾਂਦੇ ਆ, ਜਾਂ ਅਸੀਂ ਕੁਝ ਕਰਦੇ ਹੀ ਨਹੀਂ, ਬਦਾਮ ਖਾਈ ਜਾਂਦੇ ਆ। ਅੱਜ ਕੱਲ੍ਹ ਚਾਹ ਦੀ ਟਰੇ ਆਉਂਦੀ ਆ, ਨਾਲ ਬਦਾਮਾਂ ਦੀ ਕੌਲੀ ਆ ਜਾਂਦੀ ਆ, ਨਾਲ ਕਾਜੂ ਆ ਜਾਂਦੇ ਨੇ, ਅਸੀਂ ਬੈਠੇ ਬੈਠੇ ਚਾਹ ਪੀ ਜਾਂਦੇ ਹਾਂ।
ਹਾਂਜੀ
ਬਦਾਮ ਕਿੱਥੇ ਤਾਂ ਕਿਹਾ ਨਹੀਂ ਹੋਇਆ ਵੀ ਦੁੱਧ ਬਦਾਮ, ਅਸਲੀ ਤਾਂ ਉਹ ਖਾਣਾ, ਅਸੀਂ ਚਾਹ ਨਾਲ ਬਦਾਮ ਖਾਈ ਜਾਂਦੇ ਆ।
ਜੀ,
ਤੁਸੀਂ ਸਮਝੋ ਤਾਂ ਸਹੀ ਨਾ ਗੱਲ।
ਮੈਂ ਸਮਝਦਾ
ਮਤਲਬ ਜਿਹੜੀ ਬਦਾਮ ਦੀ ਇੱਕ ਖਾਣ ਦਾ ਤਰੀਕਾ, ਬਦਾਮ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਜੀ, ਅਗਰ ਬਦਾਮ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਉਹਨੂੰ ਸਿਲਬੱਟੇ ਤੇ ਰਗੜ ਲਿਆ ਜਾਵੇ ਛਿਲਕਾ ਲਾਹ ਕੇ,
ਹੂੰ
ਜੀ।
ਉਹਦੀ ਜਿਹੜੀ ਉਹ ਵਾਈਟ ਕਲਰ ਦੀ ਉਹ ਬਣੂਗੀ ਲੁਗਦੀ, ਉਹਨੂੰ ਜੇ ਖਾਇਆ ਜਾਵੇ ਖਾਲੀ ਪੇਟ ਤਾਂ ਤੁਸੀਂ ਇੱਕ ਮਹੀਨਾ ਖਾ ਲਓ।
ਹਾਂਜੀ ਜੀ।
ਜਿਹੜੇ ਪੇਸ਼ੈਂਟ ਦੀ ਗੱਲ ਕਰਦਾ ਮੈਂ, ਇੱਕ ਪੇਸ਼ੈਂਟ ਦੀ ਗੱਲ, ਜਿਹਨੂੰ ਸ਼ੂਗਰ ਕਦੇ ਵੀ 200 300 ਤੋਂ ਘਟਦੀ ਨਹੀਂ, ਉਹਦੀ ਸ਼ੂਗਰ 100 ਦੇ ਨੇੜੇ ਆ ਜਾਂਦੀ ਹੈ ਮਹੀਨੇ 'ਚ।
ਅੱਛਾ ਜੀ।
ਤੁਸੀਂ ਦੇਖੋ ਬਦਾਮ ਕਿੰਨਾ ਕੰਮ ਕਰ ਰਿਹਾ ਉੱਥੇ, ਮਤਲਬ ਉੱਥੇ ਬਦਾਮ ਕੰਮ ਕਰਦਾ, ਉਹ ਵੀ ਛਿਲਕਾ ਲਾਹ ਕੇ। ਜੇ ਹੁਣ ਛਿਲਕੇ ਸਮੇਤ ਖਾ ਜਾਂਦੇ ਆ ਲੋਕੀ, ਬੈਠੇ ਖਾਈ ਜਾਂਦੇ ਆ, ਤੇ ਉਹ ਜਿਹੜਾ ਹੈਗਾ ਉਹ ਗੋਡਿਆਂ ਦੇ ਵਿੱਚ ਯੂਰਿਕ ਐਸਿਡ, ਯੂਰੀਆ ਸਰੀਰ ਦੇ ਵਿੱਚ ਮਤਲਬ ਦਰਦਾਂ ਦੀ ਉਹ ਇੱਕ ਕਾਰਨ ਬਣ ਜਾਂਦਾ।
ਜੀ।
ਤੇ ਉਹ ਹੁਣ ਕਈ ਲੋਕ ਐਂ ਖਾਈ ਜਾਂਦੇ ਆ, ਮਤਲਬ ਠੀਕ ਹੈ, ਆਪਣੀ ਆਪਣੀ ਲਾਈਫ ਹੈ, ਕਿੱਦਾਂ ਮਰਜ਼ੀ ਜੀਓ, ਹੈ ਨਾ, ਪਰ ਇਹ ਜ਼ਰੂਰ ਦੇਖੋ ਵੀ ਅੰਦਰ ਜਾ ਕੇ ਸਾਡੇ ਨਾਲ ਛੋਟੇ ਛੋਟੇ ਪੁਰਜੇ ਆ, ਹਾਰਟ, ਬ੍ਰੇਨ, ਲਿਵਰ, ਬੜੇ ਸੌਫਟ ਸੌਫਟ ਚੀਜ਼ਾਂ ਨੇ।
ਠੀਕ ਜੀ। ਜੀ।
ਉਹ ਕੋਈ ਗਰਾਰੀਆਂ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ ਉਹਨਾਂ ਨੇ ਰਗੜਨਾ, ਵੀ ਉਹਨੂੰ ਚੀਜ਼ ਨੂੰ ਉਸ ਤਰ੍ਹਾਂ ਹੀ ਲਓ ਜਿੱਦਾਂ ਬਣੀ ਹੋਈ ਆ।
ਹਾਂਜੀ
ਤਾਂ ਉਹਦੇ ਵਿੱਚ ਕੀ ਆ ਕਿ ਜਿਹੜੇ ਬਦਾਮ ਨੇ, ਤੁਸੀਂ ਮੈਨੂੰ ਪੁੱਛਿਆ, ਇਹ ਮਤਲਬ ਦਿਨ ਦੇ ਵਿੱਚ 5-6 ਬਦਾਮ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਵੀ ਮੈਂ 6 ਬਦਾਮ, 6 ਕਿਸ਼ਮਿਸ਼ ਹੋ ਗਏ ਤੇ ਉਹਦੇ ਵਿੱਚ 2 ਅੰਜੀਰ ਹੋ ਗਏ, ਇੱਕ ਉਹਦੇ 'ਚ ਅਖਰੋਟ ਪਾ ਲਿਆ ਜਾਵੇ ਤਾਂ ਉਹ ਇੱਕ ਮਤਲਬ ਕਿ ਬ੍ਰੇਨ ਟੌਨਿਕ ਵੀ ਬਣ ਜਾਂਦਾ।
ਹਾਂਜੀ ਜੀ। ਠੀਕ।
ਔਰ ਸਵੇਰੇ ਸਵੇਰੇ ਜੇ ਖਾਓ ਤੁਸੀਂ ਤਾਂ ਤੁਹਾਨੂੰ ਲਾਈਫ ਦੇ ਵਿੱਚ ਕਦੀ ਵੀ ਵਿਟਾਮਿਨ ਡੀ, B12
ਅੱਛਾ।
ਹੂੰ
ਇੱਦਾਂ ਦੀਆਂ ਚੀਜ਼ਾਂ ਨਹੀਂ ਘਟਣਗੀਆਂ। ਜਿੰਮ ਕਰਦੇ ਹਾਂ, ਬਦਾਮ ਖਾਣ ਲੱਗ ਜਾਂਦੇ ਹਾਂ, ਜਾਂ ਅਸੀਂ ਕੁਛ ਕਰਦੇ ਹੀ ਨਹੀਂ, ਬਦਾਮ ਖਾਈ ਜਾਂਦੇ ਹਾਂ। ਅੱਜ ਕੱਲ੍ਹ ਚਾਹ ਦੀ ਟਰੇ ਆਉਂਦੀ ਆ, ਨਾਲ ਬਦਾਮਾਂ ਦੀ ਕੌਲੀ ਆ ਜਾਂਦੀ ਆ, ਨਾਲ ਕਾਜੂ ਆ ਜਾਂਦੇ ਨੇ, ਅਸੀਂ ਬੈਠੇ ਬੈਠੇ ਚਾਹ ਪੀ ਜਾਂਦੇ ਹਾਂ।
ਹਾਂਜੀ
ਬਦਾਮ ਕਿੱਥੇ ਤਾਂ ਕਿਹਾ ਨਹੀਂ ਹੋਇਆ ਵੀ ਦੁੱਧ ਬਦਾਮ, ਅਸਲੀ ਤਾਂ ਉਹ ਖਾਣਾ, ਅਸੀਂ ਚਾਹ ਨਾਲ ਬਦਾਮ ਖਾਈ ਜਾਂਦੇ ਹਾਂ।
ਜੀ,
ਤੁਸੀਂ ਸਮਝੋ ਤਾਂ ਸਹੀ ਨਾ ਗੱਲ।
ਮੈਂ ਸਮਝਦਾ
ਮਤਲਬ ਜਿਹੜੀ ਬਦਾਮ ਦੀ ਇੱਕ ਖਾਣ ਦਾ ਤਰੀਕਾ, ਬਦਾਮ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਜੀ, ਅਗਰ ਬਦਾਮ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਉਹਨੂੰ ਸਿਲਬੱਟੇ ਤੇ ਰਗੜ ਲਿਆ ਜਾਵੇ ਛਿਲਕਾ ਲਾਹ ਕੇ,
ਹੂੰ
ਜੀ।
ਉਹਦੀ ਜਿਹੜੀ ਉਹ ਵਾਈਟ ਕਲਰ ਦੀ ਉਹ ਬਣੂਗੀ ਲੁਗਦੀ, ਉਹਨੂੰ ਜੇ ਖਾਇਆ ਜਾਵੇ ਖਾਲੀ ਪੇਟ ਤਾਂ ਤੁਸੀਂ ਇੱਕ ਮਹੀਨਾ ਖਾ ਲਓ।
ਹਾਂਜੀ ਜੀ।
ਜਿਹੜੇ ਪੇਸ਼ੈਂਟ ਦੀ ਗੱਲ ਕਰਦਾ ਮੈਂ, ਇੱਕ ਪੇਸ਼ੈਂਟ ਦੀ ਗੱਲ, ਜਿਹਨੂੰ ਸ਼ੂਗਰ ਕਦੇ ਵੀ 200 300 ਤੋਂ ਘਟਦੀ ਨਹੀਂ, ਉਹਦੀ ਸ਼ੂਗਰ 100 ਦੇ ਨੇੜੇ ਆ ਜਾਂਦੀ ਹੈ ਮਹੀਨੇ 'ਚ।
ਅੱਛਾ ਜੀ।
ਤੁਸੀਂ ਦੇਖੋ ਬਦਾਮ ਕਿੰਨਾ ਕੰਮ ਕਰ ਰਿਹਾ ਉੱਥੇ, ਮਤਲਬ ਉੱਥੇ ਬਦਾਮ ਕੰਮ ਕਰਦਾ, ਉਹ ਵੀ ਛਿਲਕਾ ਲਾਹ ਕੇ। ਜੇ ਹੁਣ ਛਿਲਕੇ ਸਮੇਤ ਖਾ ਜਾਂਦੇ ਆ ਲੋਕੀ, ਬੈਠੇ ਖਾਈ ਜਾਂਦੇ ਆ, ਤੇ ਉਹ ਜਿਹੜਾ ਹੈਗਾ ਉਹ ਗੋਡਿਆਂ ਦੇ ਵਿੱਚ ਯੂਰਿਕ ਐਸਿਡ, ਯੂਰੀਆ ਸਰੀਰ ਦੇ ਵਿੱਚ ਮਤਲਬ ਦਰਦਾਂ ਦੀ ਉਹ ਇੱਕ ਕਾਰਨ ਬਣ ਜਾਂਦਾ।
ਜੀ।
ਤੇ ਉਹ ਹੁਣ ਕਈ ਲੋਕ ਐਂ ਖਾਈ ਜਾਂਦੇ ਆ, ਮਤਲਬ ਠੀਕ ਹੈ, ਆਪਣੀ ਆਪਣੀ ਲਾਈਫ ਹੈ, ਕਿੱਦਾਂ ਮਰਜ਼ੀ ਜੀਓ, ਹੈ ਨਾ, ਪਰ ਇਹ ਜ਼ਰੂਰ ਦੇਖੋ ਵੀ ਅੰਦਰ ਜਾ ਕੇ ਸਾਡੇ ਨਾਲ ਛੋਟੇ ਛੋਟੇ ਪੁਰਜੇ ਆ, ਹਾਰਟ, ਬ੍ਰੇਨ, ਲਿਵਰ, ਬੜੇ ਸੌਫਟ ਸੌਫਟ ਚੀਜ਼ਾਂ ਨੇ।
ਠੀਕ ਜੀ। ਜੀ।
ਉਹ ਕੋਈ ਗਰਾਰੀਆਂ ਵਾਲੀਆਂ ਮਸ਼ੀਨਾਂ ਤਾਂ ਹੈ ਨਹੀਂ ਉਹਨਾਂ ਨੇ ਰਗੜਨਾ, ਵੀ ਉਹਨੂੰ ਚੀਜ਼ ਨੂੰ ਉਸ ਤਰ੍ਹਾਂ ਹੀ ਲਓ ਜਿੱਦਾਂ ਬਣੀ ਹੋਈ ਆ।
ਹਾਂਜੀ
ਤਾਂ ਉਹਦੇ ਵਿੱਚ ਕੀ ਆ ਕਿ ਜਿਹੜੇ ਬਦਾਮ ਨੇ, ਤੁਸੀਂ ਮੈਨੂੰ ਪੁੱਛਿਆ, ਇਹ ਮਤਲਬ ਦਿਨ ਦੇ ਵਿੱਚ 5-6 ਬਦਾਮ, ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਵੀ ਮੈਂ 6 ਬਦਾਮ, 6 ਕਿਸ਼ਮਿਸ਼ ਹੋ ਗਏ ਤੇ ਉਹਦੇ ਵਿੱਚ 2 ਅੰਜੀਰ ਹੋ ਗਏ, ਇੱਕ ਉਹਦੇ ਚ ਅਖਰੋਟ ਪਾ ਲਿਆ ਜਾਵੇ ਤਾਂ ਉਹ ਇੱਕ ਮਤਲਬ ਕਿ ਬ੍ਰੇਨ ਟੌਨਿਕ ਵੀ ਬਣ ਜਾਂਦਾ। ਔਰ ਸਵੇਰੇ ਸਵੇਰੇ ਜੇ ਖਾਓ ਤੁਸੀਂ ਤਾਂ ਤੁਹਾਨੂੰ ਲਾਈਫ ਦੇ ਵਿੱਚ ਕਦੀ ਵੀ ਵਿਟਾਮਿਨ ਡੀ, B12 ਇਦਾਂ ਦੀਆਂ ਚੀਜ਼ਾਂ ਨਹੀਂ ਘਟਣਗੀਆਂ।